ਕਿ ਅੱਜ ਕਿਸੇ ਦੇ ਮਨੁੱਖੀ ਅਧਿਕਾਰਾਂ ਦਾ ਹਨਨ ਤੇ ਨਹੀਂ ਹੋ ਰਿਹਾ? ਜੇ ਹੋ ਰਿਹਾ ਹੈ, ਤਾਂ ਉਹਦੇ ਖਿਲਾਫ ਆਵਾਜ਼ ਕੌਣ ਬੁਲੰਦ ਕਰੇਗਾ? ਜੇ ਨਹੀਂ ਹੋ ਰਿਹਾ ਤਾਂ ਬੜੀ ਚੰਗੀ ਗੱਲ ਹੈ। ਫਿਰ ਤਾਂ ਇਹਦਾ ਮਤਲਬ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜਾ ਚਲਾਇਆ ਰਾਹ ਸੀ, ਉਹਨੂੰ ਅਸੀਂ ਫੋਲੋ ਕਰ ਲਿਆ ਕਿ ਮਨੁੱਖੀ ਅਧਿਕਾਰਾਂ ਦਾ ਹਨਨ ਨਹੀਂ ਹੋਣ ਦੇਵਾਂਗੇ। ਪਰ ਜੇ ਹੋ ਰਿਹਾ ਹੈ ਤਾਂ ਉਹਦਾ ਸਮਾਧਾਨ ਕੌਣ ਕਰੇਗਾ? ਕੀ ਉਹ ਸਰਕਾਰ ਕਰੇਗੀ ਜਾਂ ਜਨਤਾ ਕਰੇਗੀ, ਸਮਾਜ ਕਰੇਗਾ? ਇਹ ਜਿਹੜੀ ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦਾ, "जिनके दिन मनाते हो उनकी बात भी माना करो।" ਜੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਆਪਾਂ ਨਮਨ ਕਰ ਰਹੇ ਹਾਂ, ਤਾਂ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਪਾਏ ਹੋਏ ਪੂਰਨਿਆਂ ਉੱਤੇ ਵੀ ਚੱਲੀਏ। ਕੀ ਅੱਜ ਕੋਈ ਸ਼ਹਾਦਤ ਦੇਣ ਨੂੰ ਤਿਆਰ ਹੈ? ਨਹੀਂ ਹੈ, ਕਿਉਂਕਿ ਸਾਨੂੰ ਜੀਵਨ ਬੜਾ ਪਿਆਰਾ ਹੈ। ਕੀ ਕੋਈ ਜ਼ੁਲਮ ਦਾ ਟਾਕਰਾ ਕਰਨ ਲਈ ਉੱਠੇਗਾ? ਕਈ ਸਵਾਲ ਨੇ, ਮਤਲਬ ਤੁਹਾਡੇ ਵਾਸਤੇ ਨਹੀਂ, ਆਪਾਂ ਸਾਰਿਆਂ ਵਾਸਤੇ, ਅਸੀਂ ਵੀ ਵਿੱਚ ਹੀ ਹਾਂ, ਮੰਥਨ ਕਰਨ ਵਾਸਤੇ। ਸਭ ਤੋਂ ਪਹਿਲਾਂ ਆਪਣੀ ਤਿਆਰੀ ਸ਼ੁਰੂ ਕਰੀਏ। ਆਪਣੀ ਤਿਆਰੀ ਕਿਵੇਂ ਹੋਣੀ ਹੈ? ਬਾਣੀ ਪੜ੍ਹ ਕੇ। ਜਿਵੇਂ ਮੈਂ ਪਹਿਲਾਂ ਸ਼ੁਰੂ ਚ ਆਖਿਆ ਸੀ, ਮਹਾਰਾਜ ਨੇ ਇਸੇ ਕਰਕੇ ਆਖਿਆ, ਨਾਮ ਜਪਣਾ, ਕਿਰਤ ਕਰਨੀ ਹੈ ਤੇ ਵੰਡ ਕੇ ਛਕਣਾ ਹੈ। ਔਰ ਉਸ ਨਾਮ ਨੇ, ਉਸ ਮੈਡੀਟੇਸ਼ਨ ਨੇ, ਵੈਸੇ ਮੈਡੀਟੇਸ਼ਨ ਬਹੁਤ ਛੋਟਾ ਸ਼ਬਦ ਹੈ ਨਾਮ ਵਾਸਤੇ, ਕਿਉਂਕਿ ਨਾਮ ਤਾਂ ਪ੍ਰਮਾਤਮਾ ਆਪੇ ਹੀ ਹੈ, ਵਾਹਿਗੁਰੂ ਉਹੀ ਹੈ ਨਾਮ ਜਿਹੜਾ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਐਡੀ ਵੱਡੀ ਤਿਆਰੀ ਕੀਤੀ ਔਰ ਉਹਨਾਂ ਨੂੰ ਕੋਈ ਹਿਲਾ ਨਹੀਂ ਸਕਿਆ, ਉਸੇ ਤਰ੍ਹਾਂ ਸਾਨੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ, ਮਹਾਰਾਜ ਜੀ ਦਾ ਜੀਵਨ ਪੜ੍ਹ ਕੇ ਉਹਦੇ ਉੱਤੇ ਅਮਲ ਕਰਨਾ ਚਾਹੀਦਾ, ਉਹਨੂੰ ਫੋਲੋ ਕਰਨਾ ਚਾਹੀਦਾ।